ਜਿਸ ਵਿਅਕਤੀ ਨੂੰ ਇਹ ਪ- ਪੁਲਿਸ ਆਪਣੀ ਗੱਡੀ ਦੇ ਵਿੱਚੋਂ ਉਤਾਰ ਰਹੀ ਹੈ, ਜਿਸ ਵਿਅਕਤੀ ਨੂੰ ਪੁਲਿਸ ਹੁਣ griftaar ਕਰਕੇ ਲੈ ਆਈ ਹੈ, ਜਿਸ ਵਿਅਕਤੀ ਨੂੰ ਤੁਸੀਂ ਪੁਲਿਸ ਦੀ ਗ੍ਰਿਫਤ ਦੀ ਅਹ, ਵਿੱਚ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਇਹ ਵਿਅਕਤੀ ਕੋਈ ਆਮ ਵਿਅਕਤੀ ਨਹੀਂ ਹੈ। ਇਹ ਵਿਅਕਤੀ ਲੋਕਾਂ ਦੇ ਕਰੋੜਾਂ ਰੁਪਏ ਦੇ ਗਬਨ ਦਾ ਦੋਸ਼ੀ ਹੈ। ਇਹ ਵਿਅਕਤੀ ਕਿਸਾਨਾਂ ਦੀਆਂ ਅਤੇ ਵਪਾਰੀਆਂ ਦੀਆਂ ਲਿਮਟਾਂ ਹੜੱਪਣ ਦਾ ਦੋਸ਼ੀ ਹੈ। ਇਹ ਵਿਅਕਤੀ ਲੋਕਾਂ ਦੀਆਂ ਜਮ੍ਹਾਂ ਪੂੰਜੀਆਂ ਜਿਹੜੀਆਂ ਕਿ ਐਫ ਡੀ ਦੇ ਰੂਪ ਵਿੱਚ ਬੈਂਕ ਦੇ ਵਿੱਚ ਜਮ੍ਹਾਂ ਕਰਵਾਈਆਂ ਸਨ, ਉਹਨਾਂ ਐਫ ਡੀਆਂ ਨੂੰ ਹੜੱਪਣ ਦਾ ਦੋਸ਼ੀ ਹੈ। ਇਹ ਵਿਅਕਤੀ ਪੰਜ- ਅਹ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੇ ਕਸਬਾ ਸਾਦਿਕ ਦੀ S B I branch ਦੇ ਵਿੱਚ ਮੈਨੇਜਰ ਤਾਂ ਨਹੀਂ ਸੀ, ਪਰ ਮੈਨੇਜਰ ਤੋਂ ਘੱਟ ਵੀ ਨਹੀਂ ਸੀ। ਇਸ ਵਿਅਕਤੀ ਕੋਲ ਬੈਂਕ ਦੀਆਂ ਸਭ ਤੋਂ ਵੱਧ ਪਾਵਰਾਂ ਸਨ। ਇਹ ਵਿਅਕਤੀ ਪਿਛਲੇ ਪੰਦਰਾਂ ਸਾਲਾਂ ਤੋਂ S B I ਬ੍ਰਾਂਚ ਸਾਦਿਕ ਦੇ ਵਿੱਚ ਤਾਇਨਾਤ ਹੈ, ਜਿਸ ਕਰਕੇ ਪੁਰਾਣਾ ਮੁਲਾਜ਼ਮ ਹੋਣ ਦੇ ਕਰਕੇ ਲੋਕ ਇਸ ਤੇ ਵਿਸ਼ਵਾਸ ਕਰਦੇ ਸਨ। ਲੋਕ ਇਸ ਤੇ ਸਿਰਫ ਵਿਸ਼ਵਾਸ ਹੀ ਨਹੀਂ ਕਰਦੇ ਸਨ, ਲੋਕ ਇਸ ਨੂੰ ਪਿਆਰ ਵੀ ਬਹੁਤ ਕਰਦੇ ਸਨ। ਪਰ ਲੋਕਾਂ ਨੂੰ ਪਤਾ ਨਹੀਂ ਸੀ ਕਿ ਭੋਲੀ ਭਾਲੀ ਸੂਰਤ ਦੇ ਵਿੱਚ ਇੰਨਾ ਸ਼ਾਤਰ ਦਿਮਾਗ ਵਿਅਕਤੀ ਛੁਪਿਆ ਹੋਇਆ ਹੈ। ਇਸ ਵਿਅਕਤੀ ਨੇ ਲੋਕਾਂ ਦੇ ਨਾਲ ਵਿਸ਼ਵਾਸਘਾਤ ਕਰਕੇ, ਲੋਕਾਂ ਦੇ ਵਿਸ਼ਵਾਸ ਦਾ ਨਜਾਇਜ਼ ਫਾਇਦਾ ਚੁੱਕ ਕੇ, ਲੋਕਾਂ ਦੇ ਪ੍ਰ- ਅਹ ਪਿਆਰ ਦਾ ਨਜਾਇਜ਼ ਫਾਇਦਾ ਚੁੱਕਦੇ ਹੋਏ ਲੋਕਾਂ ਦੇ ਬੈਂਕ ਦੇ ਵਿੱਚ ਪਏ ਪੈਸਿਆਂ ਖਾ- ਖਾਤੇ ਜਿਹੜੇ ਆ ਉਹ ਸਾਫ਼ ਕਰ ਦਿੱਤੇ ਗਏ ਨੇ ਤੇ ਇਹ ਖਾਤੇ ਸਾਫ਼ ਕਰਕੇ ਅਹ, ਫਰਾਰ ਹੋ ਚੁੱਕਿਆ ਸੀ। ਇਸ ਦੇ ਉੱਪਰ ਲਗ।